ਦੇਖੋ ਭਾਈ ਫਰਸ਼ ਲਾਉਣ ਦੇ ਤਾਂ ਤੁਸੀਂ ਬਹੁਤ ਦੇਖੇ ਹੋਣਗੇ ਪਰ ਆਹ ਫਰਸ਼ਾਂ ਤੁਸੀਂ ਨਹੀਂ ਦੇਖੇ ਹੋਣੀਆਂ ਤੇ ਅੱਜ ਦੇ ਸਮੇਂ ਦੇ ਵਿੱਚ ਲੋਕ ਪੱਥਰਾਂ ਦੇ ਪਿੱਛੇ ਕਿਉਂਕਿ ਇਟਾਂ ਟਾਈਲਾਂ ਨੂੰ ਤਾਂ ਛੱਡ ਹੀ ਦਿੱਤਾ ਜਿਹਦੇ ਕਰਕੇ ਬਹੁਤ ਜ਼ਿਆਦਾ ਬਚਤ ਹੁੰਦੀ ਆ ਨਾਲੇ ਮਤਲਬ ਕਿ ਬਹੁਤਾ ਖਰਚਾ ਵੀ ਨਹੀਂ ਹੁੰਦਾਗਾ ਤੇ ਦੇਖੋ ਇਹ ਮਸਤਰੀ ਵੀਰਾਂ ਨੂੰ ਪਹਿਲਾਂ ਦਾ ਸਲਾਮ ਆ ਤੇ ਇਹ ਵੀਰਾਂ ਦਾ ਨੰਬਰ ਵੀ ਆ ਸਕਰੀਨ ਤੇ ਚੱਲੀ ਜਾਂਦਾਗਾ ਜੋ ਕਿ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਆ ਤੇ ਬਹੁਤ ਸੋਹਣਾ ਕੰਮ ਕਰਦੇ ਨੇ ਤੇ ਬਹੁਤ ਵਧੀਆ ਤੁਸੀਂ ਆਪ ਹੀ ਦੇਖੋ ਪੂਰੀ ਗੱਲ ਬਾਤ ਆ ਈਟਾਂ ਦੇ ਨਾਲ ਡਿਜ਼ਾਈਨ ਬਣਾਉਣੇ ਤੇ ਇੱਕ ਮਤਲਬ ਕਿ ਆਪਾਂ ਪ੍ਰਿੰਟ ਕੀਤੇ ਲਿਆਉਣੇ ਆ ਜੋ ਕਿ ਪਤਰਾ ਵਾਲੇ ਹੁੰਦੇ ਹਨ ਤੇ ਉਹ ਛਾਪੇ ਜੇ ਮਾਰ ਦਿੰਦੇ ਆ ਪਰ ਆਹ ਆ ਯਾਰ ਦੇਖੋ ਪੂਰੀ ਗੱਲ ਬਾਤ ਆ ਕਿਉਂਕਿ ਇਹਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਵੀ ਲੱਗਦੀ ਆ ਕਿਉਂਕਿ ਮਿਹਨਤ ਕਰਦਾ ਬੰਦਾ ਦਿਮਾਗ ਬਹੁਤ ਜ਼ਿਆਦਾ ਲੱਗਦਾ ਬਣੀ ਬਣਾਈ ਚੀਜ਼ ਤਾਂ ਕਹਿੰਦੇ ਹੁੰਦੇ ਆ ਹਰਕ ਨੂੰ ਵਧੀਆ ਲੱਗਦੀ ਆ ਫਰਤ ਇਹ ਆ ਦੇਖੋ ਕਿੰਨੀ ਮਿਹਨਤ ਲੱਗਦੀ ਹੈ ਤੇ ਪੈਸਾ ਦਾ ਬੜਾ ਅਗਲਾ ਨੈਣਾ ਹੀ ਹੈ ਉਹ ਦੂਸਰੇ ਕਮਾਂਡੇ ਨਾਲ ਇਹਦੇ ਵਿੱਚ ਬਚਦਾ ਸੇਫਟੀ ਵੀ ਹੈ ਕੋ ਕੁਦਰਤ ਦਾ ਵੀ ਨੁਕਸਾਨ ਘਟ ਹੁੰਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ